PRTC ਦੇ ਪ੍ਰਬੰਧਨ ਹੇਠ ਚੱਲ ਰਹੇ ਤਲਵੰਡੀ ਸਾਬੋ ਦੇ ਬੱਸ ਸਟੈਂਡ ਦੀ ਹੋਈ ਪਈ ਹੈ ਬੱਸ। ਉਧਰ ਤਲਵੰਡੀ ਸਾਬੋ ਤੋਂ ਰੋਜ਼ਾਨਾ ਕਲਾਸੀਕਲ ਟਾਈਮਜ਼ ਦੇ ਸੀਨੀਅਰ ਪੱਤਰਕਾਰ ਦੀ ਵਿਸ਼ੇਸ਼ ਰਿਪੋਰਟ ਅਨੁਸਾਰ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੀ ਬੁੱਕਲ ਵਿੱਚ ਬਣੇ ਸਥਾਨਕ ਬੱਸ ਸਟੈਂਡ ਦੀ ਕਮਾਈ ਸਾਂਭਣ ਤੋਂ ਇਲਾਵਾ ਪੰਜਾਬ ਸਰਕਾਰ ਅਤੇ PRTC ਵੱਲੋਂ ਇਸ ਵੱਲ ਹੋਰ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਇਸ ਬੱਸ ਸਟੈਂਡ ਦੀ ਵੀ ਅੱਜ ਕੱਲ੍ਹ ਆਪਣੀ ਬੱਸ ਹੋਈ ਪਈ ਹੈ। ਤੁਸੀਂ ਚੱਲ ਰਹੀ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੀਆਂ ਅੰਦਰੂਨੀ ਸੜਕਾਂ ਖਤਮ ਹੋ ਕੇ ਖੱਡਿਆਂ ਦਾ ਰੂਪ ਧਾਰਨ ਕਰ ਚੁੱਕੀਆਂ ਹਨ, ਜਿਨ੍ਹਾਂ ਦੀ ਇੱਕ ਵਾਰੀ ਵੀ ਮੁਰੰਮਤ ਨਾ ਕਰਨ ਅਤੇ ਪੈਚ ਵਰਕ ਨਾ ਕੀਤੇ ਜਾਣ ਦੇ ਚਲਦਿਆਂ ਹਾਲਾਤ ਇਹ ਬਣੇ ਹੋਏ ਨੇ ਕਿ ਹੁਣ ਬੱਸ ਅੱਡੇ ਅੰਦਰ ਸੜਕ ਕਿਤੇ-ਕਿਤੇ ਹੀ ਨਜ਼ਰ ਆਉਂਦੀ ਹੈ। ਜੇ ਇੱਥੋਂ ਦੀ ਸਫਾਈ ਦੀ ਗੱਲ ਕਰੀਏ ਤਾਂ ਜਿੱਥੇ ਪ੍ਰਬੰਧਕੀ ਢਾਂਚੇ ਵੱਲੋਂ ਇਸ ਦੀ ਸਫਾਈ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਉੱਥੇ ਹੀ ਰਹਿੰਦੀ ਕਸਰ ਬੱਸ ਅੱਡੇ ਅੰਦਰ ਫਲਾਂ ਦੀ ਵਿਕਰੀ ਕਰਨ ਵਾਲੇ ਦੁਕਾਨਦਾਰਾਂ ਵੱਲੋਂ ਪੂਰੀ ਕੀਤੀ ਜਾ ਰਹੀ ਹੈ, ਜਿਹੜੇ ਕਿ ਆਪਣੇ ਬਚੇ ਖੁਚੇ ਅਤੇ ਖਰਾਬ ਹੋਏ ਫਲ ਬੱਸ ਅੱਡੇ ਦੀਆਂ ਪਾਰਕਾਂ ਲਈ ਰਾਖਵੀਆਂ ਰੱਖੀਆਂ ਥਾਵਾਂ ਤੇ ਸੁੱਟ ਕੇ ਰੱਜਵਾਂ ਗੰਦ ਪਾ ਰਹੇ ਹਨ। ਜੇ ਇੱਥੋਂ ਦੇ ਬੰਦ ਪਏ ਸੀਵਰੇਜ ਵੱਲ ਝਾਤ ਮਾਰੀਏ ਤਾਂ ਹਾਲਾਤ ਇਹ ਹਨ ਕਿ ਯਾਤਰੀ ਉਡੀਕ ਘਰ ਅਤੇ PRTC ਦਫ਼ਤਰ ਦੇ ਪਿਛਲੇ ਪਾਸੇ ਖੜ੍ਹੇ ਸੀਵਰੇਜ ਦੇ ਗੰਦੇ ਪਾਣੀ ਦੀ ਬਦਬੂ ਕਾਰਨ ਆਪਣੀ ਬੱਸ ਦੇ ਇੰਤਜ਼ਾਰ ਵਿੱਚ ਬੈਠਣ ਵਾਲੇ ਯਾਤਰੀਆਂ ਨੂੰ ਆਪਣਾ ਸਾਹ ਬੰਦ ਕਰਕੇ ਬੈਠਣਾ ਪੈ ਰਿਹਾ ਹੈ। ਜ਼ਿਕਰਯੋਗ ਹੈ ਕਿ ਇਸ ਬੱਸ ਅੱਡੇ ਦੀ ਪਾਰਕਿੰਗ, ਅੱਡਾ ਫੀਸ ਤੇ ਦੁਕਾਨਾਂ ਤੋਂ PRTC ਦੀ ਲੱਖਾਂ ਰੁਪਏ ਦੀ ਕਮਾਈ ਕਰ ਰਹੀ ਹੈ, ਪਰ ਜਦੋਂ ਤੋਂ ਇਹ ਬੱਸ ਅੱਡਾ ਬਣਿਆ, ਇਸ ਦੀ ਸਾਂਭ ਸੰਭਾਲ ਲਈ ਕਿਸੇ ਨੇ ਕਾਣੀ ਕੌਡੀ ਖਰਚਣ ਦੀ ਖੇਚਲਾ ਨਹੀਂ ਕੀਤੀ, ਜਿਸ ਕਾਰਨ ਇਸ ਬੱਸ ਅੱਡੇ ਦੀ ਵੀ ਅੱਜ ਕੱਲ੍ਹ ਬੱਸ ਹੋਈ ਪਈ ਹੈ। ਡਰਾਈਵਰਾਂ, ਕੰਡਕਟਰਾਂ ਤੇ ਨਿੱਜੀ ਟਰਾਂਸਪੋਰਟਰਾਂ ਵੱਲੋਂ ਆਪਣੀਆਂ ਬੱਸਾਂ ਦੇ ਪਟੇ ਬਚਾਉਣ ਲਈ ਆਪਣੇ ਖਰਚੇ ਤੇ ਖੱਡਿਆਂ ਨੂੰ ਭਰ ਕੇ ਡੰਗ ਟਪਾਇਆ ਜਾ ਰਿਹਾ। ਸੋ ਤੁਸੀਂ ਖੁਦ ਵੀ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਕੀ ਹਾਲ ਹੋਇਆ ਪਿਆ ਵਿਸਾਖੀ ਲਈ ਪ੍ਰਸਿੱਧ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦਾ। ਸੋ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਦੇ ਅੰਦਰ ਜੋ ਸੜਕਾਂ ਬਣੀਆਂ, ਉਹ ਕੱਕੇ ਰੇਤੇ ਵਿੱਚ ਬਦਲ ਚੁੱਕੀਆਂ ਹਨ। ਸੋ ਤੁਸੀਂ ਦੇਖ ਰਹੇ ਹੋ ਕਿ ਰਾਹੀਗਰ ਇੱਥੋਂ ਦੀ ਬੜੀ ਮੁਸ਼ਕਲ ਨਾਲ ਲੰਘਦੇ ਆ। ਸੋ ਬੱਸ ਸਟੈਂਡ ਦੇ ਵਿੱਚ ਜੋ ਬੱਸਾਂ ਆ ਰਹੀਆਂ, ਤੁਸੀਂ ਦੇਖ ਰਹੇ ਹੋ ਧੂੜਾ ਧਾੜ ਪਿੱਛੇ ਛੱਡ ਰਹੀਆਂ। ਸੋ ਤੁਸੀਂ ਜੁੜੇ ਹੋ ਕਲਾਸੀਕਲ ਟਾਈਮਜ਼ ਪੇਜ ਨਾਲ ਤੇ ਦੇਖ ਰਹੇ ਹੋ ਤਲਵੰਡੀ ਸਾਬੋ ਦੇ ਬੱਸ ਸਟੈਂਡ ਦਾ ਹਾਲ। ਆਹ ਹਾਲ ਹੋਇਆ ਪਿਆ ਤਲਵੰਡੀ ਸਾਬੋ ਦਾ।
ਹੁਣ ਤਲਵੰਡੀ ਸਾਬੋ ਦੇ ਬੱਸ ਸਟੈਂਡ ਦੀਆਂ ਕੰਧਾਂ ਸਿਰਫ ਇਸ਼ਤਿਹਾਰ ਲਿਖਣ ਜੋਗੀਆਂ ਹੀ ਰਹਿ ਗਈਆਂ ਨੇ। ਸੋ ਦੇਖੋ ਤੁਸੀਂ, ਜਿੱਥੇ ਸਵਾਰੀਆਂ ਨੇ ਉਡੀਕ ਕਰਨੀ ਹੈ ਆਪਣੀ ਬੱਸਾਂ ਦੀ, ਉਹ ਸਥਾਨ ਦਾ ਕੀ ਹਾਲ ਹੋਇਆ ਪਿਆ। ਸੋ ਕੁੱਲ ਮਿਲਾ ਕੇ ਗਿੱਠ ਗਿੱਠ ਤੁਸੀਂ ਰੇਤਾ ਦੇਖ ਰਹੇ ਹੋ। ਤੋ ਇਹ ਬੱਸ ਸਟੈਂਡ ਦੇ ਅੰਦਰਲੇ ਹਿੱਸੇ ਦਾ ਹਾਲ ਹੈ। ਸੋ ਆ ਬਜਰੀ ਦਾ ਢੇਰ ਲਗਾਇਆ ਗਿਆ, ਸੜਕ ਬਿਲਕੁਲ ਖਤਮ ਹੋ ਚੁੱਕੀਆਂ ਨੇ ਤੇ ਪ੍ਰਾਈਵੇਟ ਬੱਸਾਂ ਵਾਲਿਆਂ ਵੱਲੋਂ ਆਪਣੀਆਂ ਬੱਸਾਂ ਦੇ ਜਾਨੀ ਨੁਕਸਾਨ ਹੋਣ ਤੋਂ ਬਚਾਉਣ ਲਈ ਇਹ ਟੋਏ ਭਰੇ ਗਏ ਨੇ। ਸੋ ਬੱਸ ਸਟੈਂਡ ਦੇ ਅੰਦਰਲਾ ਹਾਲ ਜੋ ਤੁਸੀਂ ਦੇਖ ਰਹੇ ਹੋ ਕਿ ਝਾੜੀਆਂ ਦਾ ਰੂਪ ਧਾਰਨ ਕਰ ਚੁੱਕਿਆ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਬੱਸ ਸਟੈਂਡ ਦਾ ਆਲਾ ਦੁਆਲਾ ਅੰਦਰਲਾ ਹਿੱਸਾ ਬਾਹਰੋਂ ਬਿਲਕੁਲ ਹੀ ਜੰਗਲ ਦੀ ਤਰ੍ਹਾਂ ਦਿਖਾਈ ਦਿੰਦਾ। ਦੇਖੋ ਤੁਸੀਂ, ਵੱਡੀਆਂ ਵੱਡੀਆਂ ਝਾੜੀਆਂ ਇੱਥੇ ਹੋਈਆਂ ਪਈਆਂ ਤੇ ਸਫਾਈ ਦਾ ਤਾਂ ਨਾਮੋ ਨਿਸ਼ਾਨ ਹੀ ਖਤਮ ਹੋਇਆ ਪਿਆ ਲੱਗਦਾ। ਸੋ ਸਥਾਨਕ ਲੋਕਾਂ ਦੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਵੱਲ ਫੌਰੀ ਧਿਆਨ ਦੇ ਕੇ ਇਹਦੀ ਸਾਫ਼ ਸਫਾਈ ਕਰਵਾਈ ਜਾਵੇ। ਆਹ ਦੇਖੋ ਤੁਸੀਂ, ਵਾਟਰ ਵਰਕਸ ਵਾਲੇ ਪਾਸੇ ਵੀ ਬਹੁਤ ਵੱਡਾ ਜੰਗਲ ਬਣਿਆ ਪਿਆ ਤੇ ਇੱਧਰ ਸੱਜੇ ਹੱਥ ਤੁਸੀਂ ਦੇਖ ਰਹੇ ਹੋ ਕਿ ਜਦੋਂ ਬੱਸਾਂ ਘੁੰਮ ਕੇ ਆਉਂਦੀਆਂ ਤੇ ਉਹ ਰਸਤਾ ਜਿਹੜਾ ਕਿੰਨਾ ਡਰਾਵਣਾ ਦਿਖਾਈ ਦੇ ਰਿਹਾ। ਸੋ ਅੱਜ ਦੇ ਹਾਲਾਤ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਸੋ ਤੁਸੀਂ ਜੁੜੇ ਹੋ ਕਲਾਸੀਕਲ ਟਾਈਮਜ਼ ਨਾਲ। ਇਹ ਸੜਕਾਂ ਦਾ ਹਾਲ ਹੋਇਆ ਪਿਆ, ਕੁੱਲ ਮਿਲਾ ਕੇ ਸਾਰੇ ਪਾਸੇ ਬੁਰਾ ਹਾਲ ਹੈ। ਸੋ ਇੱਥੇ ਦੱਸਣਾ ਬਣਦਾ ਕਿ ਕੁਝ ਲੋਕਾਂ ਵੱਲੋਂ ਬੱਸ ਸਟੈਂਡ ਨੂੰ ਆਪਣੇ ਨਿੱਜੀ ਕੰਮਾਂ ਲਈ ਵਰਤਿਆ ਜਾ ਰਿਹਾ। ਆਹ ਤੁਸੀਂ ਦੇਖੋ, ਕਿਸੇ ਨੇ ਸ਼ੈੱਡ ਰੱਖ ਰੱਖੇ ਨੇ, ਕਿਸੇ ਨੇ ਆਪਣੀਆਂ ਰੇਹੜੀਆਂ ਨੂੰ ਜਿੰਦੇ ਲਾ ਰੱਖੇ ਨੇ ਤੇ ਕਿਸੇ ਨੇ ਕੋਈ ਟੇਬਲ ਵਗੈਰਾ ਤੇ ਹੋਰ ਸਾਜੋ ਸਮਾਨ ਰੱਖ ਕੇ ਆਪਣਾ ਉੱਲੂ ਸਿੱਧਾ ਕੀਤਾ ਜਾ ਰਿਹਾ। ਜਾਣੀ ਕਿ ਪ੍ਰਸ਼ਾਸਨਿਕ ਤੌਰ 'ਤੇ ਇੱਥੇ ਕਿਸੇ ਦੀ ਕਮਾਂਡ ਨਾ ਹੋਣ ਕਾਰਨ ਆਮ ਲੋਕ ਇੱਥੇ ਕਬਜ਼ਾ ਕਰੀ ਬੈਠੇ ਨੇ। ਆਹ ਕਿਸੇ ਨੇ ਰੇਹੜੀ ਲਾ ਰੱਖੀ ਹੈ ਇੱਥੇ ਤੇ ਜਿੰਦੇ ਲਾ ਰੱਖੇ ਨੇ।